ਪੰਜਾਬ ਤੇ ਪੰਜਾਬੀਆਂ ਦੀ ਜਿਹੜੀ ਪਹਿਚਾਣ ਆ, ਉਹ ਪੂਰੀ ਦੁਨੀਆ ਦੇ ਵਿੱਚ ਵੱਖਰੀ ਇਸੇ ਕਰਕੇ ਹੀ ਆ, ਕਿਉਂਕਿ ਇਸ ਟਾਈਮ ਮੈਕਸਿਮਮ ਅੱਧੇ ਪੰਜਾਬ ਦੇ ਵਿੱਚ, majha ਤੇ ਦੁਆਬਾ ਖੇਤਰ ਦੇ ਵਿੱਚ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਹੋਈ ਆ। ਲੋਕ ਘਰੋਂ ਬੇਘਰ ਹੋ ਗਏ ਨੇ, ਲੋਕਾਂ ਦੇ ਡੰਗਰ ਪਸ਼ੂ ਪਾਣੀਆਂ ਦੇ ਵਿੱਚ ਰੁੜ ਗਏ ਨੇ। ਨਾ ਤਾਂ ਸੈਂਟਰ ਗਵਰਨਮੈਂਟ ਔਰ ਨਾ ਹੀ ਪੰਜਾਬ ਗਵਰਨਮੈਂਟ ਔਰ ਨਾ ਹੀ ਕਿਸੇ ਪੋਲੀਟੀਕਲ ਪਾਰਟੀ ਨੇ ਇਸ ਟਾਈਮ ਪੰਜਾਬ ਦਾ ਸਾਥ ਦਿੱਤਾ। ਕੋਈ ਨਹੀਂ ਖੜਿਆ ਇਸ ਟਾਈਮ ਪੰਜਾਬ ਦੇ ਨਾਲ। ਤੇ ਫਿਰ ਇਸ ਟਾਈਮ ਪੰਜਾਬ ਦੇ ਨਾਲ ਕੌਣ ਖੜਿਆ, ਕੌਣ ਮਦਦ ਕਰ ਰਿਹਾ ਪੰਜਾਬੀਆਂ ਦੀ? ਪੰਜਾਬ ਦੀ ਮਦਦ ਕਰ ਰਿਹਾ ਇਸ ਟਾਈਮ ਖੁਦ ਪੰਜਾਬੀ। ਇੱਥੋਂ ਦੇ ਖਿੱਤੇ ਦੇ ਜਿਹੜੇ ਜੰਮੇ ਪਲੇ ਲੋਕ ਆ, ਉਹੀ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਟਰੈਕਟਰ ਟਰਾਲੀਆਂ ਲੈ ਕੇ, ਖਾਣ ਪੀਣ ਵਾਲੇ ਸਮਾਨ ਔਰ ਹਰੇ ਚਾਰੇ ਦਾ ਸਮਾਨ ਲੈ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਸੇਵਾ ਨਿਭਾ ਰਹੇ ਆ। ਖੁਦ ਆਪ ਪੰਜਾਬੀ ਇੱਕ ਦੂਜੇ ਦੇ ਨਾਲ ਖੜੇ ਆ, ਆਪਣੀ ਭਾਈਚਾਰਕ ਸਾਂਝ ਦੀ ਮਿਸਾਲ ਆ ਜਿਹੜੀ ਉਹ ਪੈਦਾ ਕਰ ਰਹੇ ਆ। ਸੋ ਹੁਣ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਇਹਨਾਂ ਬਾਰੇ ਸਾਨੂੰ ਸਮਝ ਲੈਣਾ ਚਾਹੀਦਾ ਕਿ ਇਹਨਾਂ ਨੂੰ ਸਿਰਫ ਵੋਟ ਬੈਂਕ ਤੱਕ ਹੀ ਮਤਲਬ ਹੁੰਦਾ, ਅਦਰਵਾਈਜ਼ ਇਹਨਾਂ ਨੇ ਆਮ ਲੋਕਾਂ ਤੋਂ ਕੁਝ ਨਹੀਂ ਲੈਣਾ ਦੇਣਾ ਹੁੰਦਾ। ਹੁਣ ਜੇਕਰ ਬਾਹਰਲੀਆਂ ਸਟੇਟਾਂ ਬਾਰੇ ਗੱਲ ਕਰੀਏ ਤਾਂ ਉਹ ਸੋਚਦੀਆਂ ਹੋਣਗੀਆਂ ਕਿ ਪੰਜਾਬੀਆਂ ਕੋਲ ਪੈਸਾ ਜ਼ਿਆਦਾ ਆ, ਜਿਹੜੇ ਐਨੀ ਸੇਵਾ ਇਹ ਕਰ ਰਹੇ ਆ। ਹੁਣ ਪੈਸਾ ਤਾਂ ਗੁਜਰਾਤੀਆਂ ਕੋਲ ਬਹੁਤ ਜ਼ਿਆਦਾ, ਉਹ ਨਹੀਂ ਕਰਦੇ ਐਨੀ ਸੇਵਾ। ਪਰ ਨਹੀਂ, ਸੇਵਾ ਕਰਨ ਲਈ ਪੈਸੇ ਦੀ ਨਹੀਂ ਲੋੜ, ਸੇਵਾ ਕਰਨ ਲਈ ਇੱਕ ਸਾਫ਼ ਨੀਅਤ ਔਰ ਵੱਡਾ ਦਿਲ ਚਾਹੀਦਾ, ਜੋ ਪੰਜਾਬੀਆਂ ਕੋਲ ਹੈਗਾ ਆ। ਨੀਅਤ ਵੀ ਪੰਜਾਬੀਆਂ ਦੀ ਸਾਫ਼ ਹੈ ਤੇ ਦਿਲ ਵੀ ਪੰਜਾਬੀਆਂ ਦੇ ਵੱਡੇ ਹੈਗੇ ਆ। ਹੁਣ ਜਦੋਂ ਹੋਰ ਸਟੇਟਾਂ ਦੇ ਵਿੱਚ, ਹੋਰ ਜਗ੍ਹਾ ਦੇ ਉੱਪਰ ਕੋਈ ਇਦਾਂ ਦੇ ਹਾਲਾਤ ਬਣਦੇ ਆ, ਤਾਂ ਸਭ ਤੋਂ ਪਹਿਲਾਂ ਪੰਜਾਬੀ ਉੱਥੇ ਪਹੁੰਚ ਜਾਂਦੇ ਆ ਉੱਥੋਂ ਦੇ ਲੋਕਾਂ ਦੀ ਸੇਵਾ ਕਰਨ ਦੇ ਲਈ। ਪਰ ਅੱਜ ਜਦੋਂ ਪੰਜਾਬ ਦੇ ਹਾਲਾਤ ਮਾੜੇ ਹੋਏ ਆ, ਨਾ ਤਾਂ ਕਿਸੇ ਸਰਕਾਰਾਂ ਨੇ ਸਾਥ ਦਿੱਤਾ ਔਰ ਨਾ ਹੀ ਦੂਜੀਆਂ ਸਟੇਟਾਂ ਤੋਂ ਕੋਈ ਆਇਆ। ਚਲੋ ਕੋਈ ਗੱਲ ਨਹੀਂ, ਪੰਜਾਬ ਨੂੰ ਕਿਸੇ ਦੀ ਲੋੜ ਵੀ ਨਹੀਂ ਹੈਗੀ। ਪੰਜਾਬ ਦੇ ਉੱਪਰ ਜਦੋਂ ਵੀ ਕੋਈ ਮਾੜਾ ਟਾਈਮ ਆਇਆ ਤਾਂ ਪੰਜਾਬੀ ਖੁਦ ਆਪ, ਇੱਥੋਂ ਦੇ ਜਿਹੜੇ ਖਿੱਤੇ ਦੇ ਜੰਮਪਲ ਲੋਕ ਹੈਗੇ ਆ, ਉਹ ਆਪ ਇੱਕ ਦੂਜੇ ਦੇ ਨਾਲ ਖੜ ਜਾਂਦੇ ਆ ਮੋਢੇ ਨਾਲ ਮੋਢਾ ਲਾ ਕੇ। ਸੋ ਸਾਨੂੰ ਸਮਝ ਲੈਣਾ ਚਾਹੀਦਾ ਕਿ ਹੁਣ ਸਾਨੂੰ ਇਹ ਪੋਲੀਟੀਕਲ ਪਾਰਟੀਆਂ ਦੇ ਪਿੱਛੇ ਲੱਗ ਕੇ, ਨਾ ਹੀ ਕਿਸੇ ਜਾਤ, ਗੋਤ, ਧਰਮ ਦੇ ਪਿੱਛੇ ਇੱਕ ਦੂਜੇ ਨਾਲ ਲੜਨਾ ਚਾਹੀਦਾ, ਸਗੋਂ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਇੱਕ ਦੂਜੇ ਦਾ ਸਾਥ ਦੇ ਰਹੇ ਆ, ਇਸੇ ਤਰ੍ਹਾਂ ਹੀ ਦੇਣਾ ਚਾਹੀਦਾ। ਸਾਨੂੰ ਪਤਾ ਹੈ ਕਿ ਜਦੋਂ ਵੀ ਪੰਜਾਬ ਦੇ ਉੱਪਰ ਮਾੜੇ ਹਾਲਾਤ ਬਣਦੇ ਆ, ਜਦੋਂ ਸਾਥ ਅਸੀਂ ਇੱਕ ਦੂਜੇ ਦਾ ਆਪ ਦੇਣਾ, ਫਿਰ ਰੌਲਾ ਕਾਹਦਾ ਜਾਤਾਂ ਪਾਤਾਂ ਦਾ? ਸੋ ਦੋਸਤੋ, ਸਾਨੂੰ ਸਮਝ ਲੈਣਾ ਚਾਹੀਦਾ ਕਿ ਪੰਜਾਬ ਔਰ ਪੰਜਾਬੀਆਂ ਦਾ ਸਾਥ ਕਿਸੇ ਨੇ ਨਹੀਂ ਦੇਣਾ ਸਿਵਾਏ ਤੁਹਾਡੇ ਖੁਦ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਤੁਹਾਡੇ ਇਸ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।